ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਆਪਾਂ ਲੈ ਕੇ ਆਏ ਆ, ਇਸ ਸਤੰਬਰ ਦੇ ਵਿੱਚ ਆਪਾਂ ਕਿਹੜੀਆਂ-ਕਿਹੜੀਆਂ ਸਬਜ਼ੀਆਂ ਲਗਾ ਸਕਦੇ ਆ ਜਾਂ 25 ਅਗਸਤ ਤੋਂ ਬਾਅਦ ਜਿਹੜੀਆਂ ਆਪਾਂ ਸਬਜ਼ੀਆਂ ਲਗਾ ਸਕਦੇ ਆ, ਇਹ ਆਪਣੀ ਵੀਡੀਓ ਉਸ ਬਾਰੇ ਵਿੱਚ ਹੋਊਗੀ। ਸਤੰਬਰ ਦੇ ਵਿੱਚ ਜਾਂ 25 ਅਗਸਤ ਤੋਂ ਬਾਅਦ ਜਿਹੜੀਆਂ ਆਪਾਂ ਸਬਜ਼ੀਆਂ ਲਗਾ ਸਕਦੇ ਹਾਂ, ਸਭ ਤੋਂ ਪਹਿਲੇ ਨੰਬਰ ਤੇ ਜਿਹੜੀ ਆਉਂਦੀ ਆ, ਇਹ ਆਪਾਂ ਮੂਲੀ ਲਾ ਸਕਦੇ ਹਾਂ। ਜਿਵੇਂ ਗਰਮੀਆਂ ਦੇ ਵਿੱਚ ਆਪਾਂ ਪਾਲਕ ਪੱਤਾ ਵਾਲੀ ਮੂਲੀ ਲਾਉਂਦੇ ਸੀਗੇ, ਹੁਣ ਜਿਹੜੀ ਆਪਾਂ ਅੱਗੇ ਸਰਦੀਆਂ ਵਾਲੀ ਮੂਲੀ ਹੁੰਦੀ ਆ, ਜਿਵੇਂ ਕੱਟਵੇਂ ਪੱਤੇ ਵਾਲੀ ਮੂਲੀ, ਜਿਹੜੀ ਲੰਮੀ ਮੂਲੀ ਹੁੰਦੀ ਆ, ਉਹ ਮੂਲੀ ਆਪਾਂ ਜਿਹੜੀ ਲਗਾਵਾਂਗੇ, ਇਹ 25 ਅਗਸਤ ਤੋਂ ਬਾਅਦ ਆਪਾਂ ਲਗਾ ਸਕਦੇ ਹਾਂ। ਇਸ ਤੋਂ ਅਗਲੀ ਸਬਜ਼ੀ ਆ ਜਾਂਦੀ ਆ ਜੀ ਆਪਣੀ ਜਿਵੇਂ ਪਾਲਕ। ਪਾਲਕ ਤੁਹਾਨੂੰ ਪਤਾ ਸਾਰਾ ਸਾਲ ਹੀ ਹੁੰਦੀ ਰਹਿੰਦੀ ਆ। ਐਤਕੀ ਜਿਹੜੀ ਹੁਣ ਪਾਲਕ ਅਗੇਤੀ ਪਾਲਕ ਆ, ਜਿਵੇਂ ਸਰਦੀਆਂ ਦੇ ਵਿੱਚ ਜ਼ਿਆਦਾ ਹੁੰਦੀ ਆ, ਇਹ ਪਾਲਕ ਆਪਾਂ ਹੁਣ ਲਗਾ ਸਕਦੇ ਹਾਂ 25 ਅਗਸਤ ਤੋਂ ਬਾਅਦ। ਪਾਲਕ ਜਿਹੜੀ ਆ, ਇਹ ਆਪਣੀ 30 ਤੋਂ 35 ਦਿਨਾਂ ਦੇ ਵਿੱਚ ਇਹਦੀ ਪਹਿਲੀ ਕਟਾਈ ਆਪਾਂ ਕਰ ਲੈਂਦੇ ਆ। ਜੇ ਆਪਾਂ ਵੱਡੇ ਪੱਧਰ ਤੇ ਲਾਵਾਂਗੇ ਮੰਡੀਆਂ ਦੇ ਵਿੱਚ ਜਾ ਕੇ, ਇਹਦਾ ਅੱਗੇ ਆਪਾਂ ਨੂੰ ਰੇਟ ਵੀ ਬਹੁਤ ਵਧੀਆ ਮਿਲ ਜਾਂਦਾ ਹੈ। ਇਸ ਤੋਂ ਅੱਗੇ ਗੱਲ ਕਰੀਏ ਤਾਂ ਆਪਾਂ ਹਰੀ ਮੇਥੀ ਲਗਾ ਸਕਦੇ ਹਾਂ। ਹਰੀ ਮੇਥੀ ਜਿਹੜੀ ਆਪਣੀ ਅਗੇਤੀ ਹੋਊਗੀ, ਇਹਦਾ ਵੀ ਰੇਟ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ। ਅੱਗੇ ਮੰਡੀ ਦੇ ਵਿੱਚ ਜਿਵੇਂ ਆਪਾਂ ਲਿਜਾਵਾਂਗੇ, ਇਹਦਾ ਰੇਟ ਵੀ ਬਹੁਤ ਵਧੀਆ ਆਪਾਂ ਨੂੰ ਮਿਲ ਜਾਂਦਾ ਹੈ। ਇਹ ਵੀ ਆਪਾਂ 25 ਅਗਸਤ ਤੋਂ ਬਾਅਦ ਜਿਵੇਂ ਮਰਜ਼ੀ ਆਪਾਂ ਲਗਾ ਸਕਦੇ ਹਾਂ, ਇਹਦੀ ਵੀ ਵਧੀਆ ਆਪਣੀ ਗਰੋਥ ਹੋ ਜਾਂਦੀ ਆ। ਹਰੀ ਮੇਥੀ ਦੀ ਆਪਾਂ ਗੱਲ ਕਰੀਏ ਤਾਂ ਇਹ ਵੀ ਆਪਣੇ 35 ਤੋਂ 40 ਦਿਨਾਂ ਦੇ ਵਿੱਚ ਇਹਦੀ ਵੀ ਪਹਿਲੀ ਪਟਾਈ ਜਿਹੜੀ ਆਪਣੀ ਹੋ ਜਾਂਦੀ ਹੈਗੀ ਆ। ਇਹ ਪਹਿਲੀ ਪਟਾਈ ਇਹ ਆਪਣੇ ਜੜ੍ਹਾਂ ਦੇ ਸਮੇਤ ਹੀ ਆਪਾਂ ਪੱਟ ਕੇ ਜੇ ਮੰਡੀ ਦੇ ਵਿੱਚ ਲਿਜਾਵਾਂਗੇ ਤਾਂ ਉਸੇ ਤਰ੍ਹਾਂ ਹੀ ਵਿਕ ਜਾਂਦੀ ਹੈ ਤੇ ਰੇਟ ਵੀ ਬਹੁਤ ਵਧੀਆ ਮਿਲ ਜਾਂਦਾ ਹੈ। ਇਸ ਤੋਂ ਅਗਲੀ ਸਬਜ਼ੀ ਦੀ ਜੇ ਗੱਲ ਕਰੀਏ ਤਾਂ ਆਪਾਂ ਚੱਪਣ ਕੱਦੂ ਜਾਂ ਚੱਪਣ ਟਿੰਡੋ ਵੀ ਕਹਿ ਦਿੰਦੇ ਕਈ ਜਗ੍ਹਾ ਤੇ, ਚੱਪਣ ਟਿੰਡੋ ਆਪਾਂ ਲਗਾ ਸਕਦੇ ਹਾਂ। ਇਹ ਵੀ ਆਪਣੇ 90 ਕੁ ਦਿਨਾਂ ਦੇ ਵਿੱਚ ਤਿਆਰ ਹੋ ਜਾਂਦਾ। ਵੱਡੇ ਪੱਧਰ ਤੇ ਲਾਉਣਾ ਤਾਂ ਜਾਂ ਘਰ ਦੀ ਸਬਜ਼ੀ ਵਾਸਤੇ ਆਪਾਂ ਨੂੰ ਚਾਹੀਦਾ ਤਾਂ ਤਾਂ ਵੀ ਆਪਾਂ ਇਹਦੇ 8-10 ਬੂਟੇ ਲਗਾ ਲਈਏ ਤਾਂ ਇਹਦਾ ਜਿਹੜਾ ਫਲ ਆ ਇਹਨੂੰ ਬਹੁਤ ਜ਼ਿਆਦਾ ਪੈਂਦਾ। ਇਹ ਵੀ ਆਪਾਂ ਘਰ ਦੀ ਰਸੋਈ ਵਾਸਤੇ ਜੇ ਘਰੇ ਆਪਾਂ ਵਰਤੋਂ ਵਿੱਚ ਲੈਣਾ ਤਾਂ 8-10 ਬੂਟੇ ਲਗਾ ਕੇ ਵਧੀਆ ਇਹਦੀ ਸਬਜ਼ੀ ਆਪਾਂ ਬਣਾ ਸਕਦੇ ਹਾਂ। ਇਸ ਤੋਂ ਅੱਗੇ ਗੱਲ ਕਰੀਏ ਤਾਂ ਆਪਾਂ ਗਾਜਰ ਲਗਾ ਸਕਦੇ ਹਾਂ। ਸਤੰਬਰ ਦੇ ਵਿੱਚ ਜਿਹੜੀ ਆਪਾਂ ਗਾਜਰ ਲਾਵਾਂਗੇ, ਬਹੁਤ ਹੀ ਵਧੀਆ ਤੇ ਅਗੇਤੀ ਹੋ ਜੂਗੀ ਆਪਣੀ। ਇਹਦਾ ਵੀ ਮੰਡੀ ਦੇ ਵਿੱਚ ਜਾ ਕੇ ਰੇਟ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ। ਗਾਜਰ ਵੀ ਜਿਹੜੀ ਆਪਣੀ ਹੈਗੀ ਹੈ 40 ਕੁ ਦਿਨਾਂ 'ਚ ਤਿਆਰ ਹੋ ਜਾਂਦੀ ਆ। 40 ਤੋਂ 45 ਦਿਨਾਂ ਦੇ ਵਿੱਚ ਵਿੱਚ ਇਹਨੂੰ ਆਪਾਂ ਪੱਟ ਸਕਦੇ ਹਾਂ, ਪੂਰੀ ਤਿਆਰ ਹੋ ਜਾਂਦੀ ਆ। ਇਸ ਤੋਂ ਅੱਗੇ ਆਪਾਂ ਗੱਲ ਕਰੀਏ ਸਾਗ, ਆਪਾਂ ਸਰ੍ਹੋਂ ਦਾ ਸਾਗ ਜਿਹੜਾ ਹੁਣ ਸਰ੍ਹੋਂ ਬੀਜ ਸਕਦੇ ਹਾਂ। ਸਤੰਬਰ ਦੇ ਵਿੱਚ ਆਪਾਂ ਸਰ੍ਹੋਂ ਜਿਹੜੀ ਗੰਦਲਾਂ ਵਾਲੀ ਆ ਉਹ ਬੀਜ ਸਕਦੇ ਹਾਂ। ਇਹ ਤੋਂ ਪਹਿਲਾਂ ਆਪਾਂ ਜਿਹੜਾ ਤੋਰੀਆ ਬੀਜਿਆ ਸੀ, ਤੋਰੀਆ ਵੀ ਚੱਲ ਰਿਹਾ, ਤੋਰੀਆ ਵੀ ਹੁਣ ਆਪਾਂ ਬਿਜਾਈ ਦਾ ਸਮਾਂ ਹੈਗਾ, ਉਹ ਵੀ ਤੋਰੀਆ ਵੀ ਬੀਜ ਸਕਦੇ ਹਾਂ। ਸਤੰਬਰ ਦੇ ਵਿੱਚ ਜਿਹੜਾ ਆਪਾਂ ਸਰ੍ਹੋਂ ਜਿਹੜੀ ਗੰਦਲਾਂ ਵਾਲੀ ਸਰ੍ਹੋਂ ਹੁੰਦੀ ਆ ਆਪਣੀ, ਪਾਲਕ ਪੱਤਾ ਵਾਲੀ, ਕੇਲਾ ਪੱਤਾ ਵਾਲੀ ਸਰ੍ਹੋਂ ਆਪਾਂ ਉਹਨੂੰ ਕਹਿ ਦਿੰਦੇ ਹਾਂ, ਉਹ ਆਪਾਂ ਉਹਦੀ ਬਿਜਾਈ ਦਾ ਟਾਈਮ ਹੈਗਾ, ਉਹ ਬੀਜਦੀ ਹੈ ਤਾਂ ਬਹੁਤ ਵਧੀਆ ਗਰੋਥ ਕਰਦੀ ਆ। ਜੇ ਆਪਣਾ ਇਹ ਜਿਹੜਾ ਅਗੇਤਾ ਸਾਗ ਆਪਾਂ ਜੇ ਮੰਡੀ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਬਹੁਤ ਵਧੀਆ ਰੇਟ ਇਹਦਾ ਵੀ ਆਪਾਂ ਨੂੰ ਮਿਲ ਜੂਗਾ। ਇਹ ਆਪਾਂ ਘਰ ਵਾਸਤੇ ਵੀ ਜੇ ਬੀਜਣਾ ਤਾਂ ਥੋੜ੍ਹੀ ਜਗ੍ਹਾ ਦੇ ਵਿੱਚ ਵੀ ਆਪਾਂ ਸਰ੍ਹੋਂ ਬੀਜ ਸਕਦੇ ਹਾਂ। ਇਸ ਤੋਂ ਅਗਲੀ ਸਬਜ਼ੀ ਦੀ ਜੇ ਗੱਲ ਕਰੀਏ ਤਾਂ ਹਰੇ ਮਟਰ। ਹਰੇ ਮਟਰ ਤੁਸੀਂ ਦੇਖ ਸਕਦੇ ਹੋ, ਅੱਜ ਕੱਲ੍ਹ ਮੰਡੀ ਦੇ ਵਿੱਚ ਰੇਟ ਉਹਦਾ 100 ਤੋਂ 150 ਤੱਕ ਰੇਟ ਹੈਗਾ ਹੈ।
ਹਰੇ ਮਟਰ ਜਿਹੜੇ ਅਗੇਤੇ ਆਪਾਂ ਉਗਾਵਾਂਗੇ, ਉਹ 15 ਸਤੰਬਰ ਤੋਂ ਬਾਅਦ ਦੇ ਵਿੱਚ ਜੇ ਆਪਾਂ ਉਹਨਾਂ ਦੀ ਬਿਜਾਈ ਕਰਾਂਗੇ ਤਾਂ ਬਹੁਤ ਵਧੀਆ ਹੋ ਜਾਣਗੇ। ਹਰੇ ਮਟਰ ਵੀ ਆਪਾਂ ਘਰ ਵਾਸਤੇ ਜਾਂ ਵੱਡੇ ਪੱਧਰ ਤੇ ਵੀ ਆਪਾਂ ਬੀਜ ਸਕਦੇ ਹਾਂ। ਇਹਦੀ ਵੀ ਜਿਹੜੀ ਪਹਿਲੀ ਤੁੜਾਈ ਆ, ਉਹ 40 ਤੋਂ 50 ਦਿਨਾਂ ਦੇ ਵਿੱਚ ਵਿੱਚ ਪਹਿਲੀ ਤੁੜਾਈ ਹੋ ਜਾਂਦੀ ਆ। ਹਰੇ ਮਟਰ ਵੀ ਬਹੁਤ ਵਧੀਆ ਆਪਣੇ ਸਤੰਬਰ ਦੇ 15 ਸਤੰਬਰ ਤੋਂ ਬਾਅਦ ਟੈਂਪਰੇਚਰ ਆਪਾਂ ਵੇਖ ਲੈਣਾ ਹੈ, 33-34 ਡਿਗਰੀ ਤੋਂ ਘੱਟ ਆਪਣਾ ਟੈਂਪਰੇਚਰ ਤਾਂ ਫਿਰ ਆਪਾਂ ਵਧੀਆ ਲਗਾ ਸਕਦੇ ਹਾਂ, ਇਹ ਹਰੇ ਮਟਰ ਹੋ ਜਾਣਗੇ ਆਪਣੀ। ਇਸ ਤੋਂ ਅੱਗੇ ਸਬਜ਼ੀ ਜਿਹੜੀ ਹੈਗੀ ਆ, ਉਹ ਆਪਾਂ ਫੁੱਲ ਗੋਭੀ ਲਗਾ ਸਕਦੇ ਹਾਂ। ਜਿਹੜੀ ਹੁਣ ਆਪਾਂ ਫੁੱਲ ਗੋਭੀ ਲਗਾਵਾਂਗੇ ਸਤੰਬਰ ਦੇ ਵਿੱਚ, ਇਹ ਫੁੱਲ ਗੋਭੀ ਜਿਹੜੀ ਹੋਊਗੀ, ਇਹਦਾ ਫੁੱਲ ਆ ਜਿਹੜਾ ਆਪਾਂ ਨੂੰ ਘੱਟੋ ਘੱਟ 600-700 ਗ੍ਰਾਮ ਦਾ ਮਿਲੂਗਾ ਔਰ ਫੁੱਲ ਵਧੀਆ ਚਿੱਟੇ ਰੰਗ 'ਚ ਮਿਲੂਗਾ। ਜਿਹੜੀ ਪਿੱਛੇ ਆਪਾਂ ਜੁਲਾਈ ਦੇ ਵਿੱਚ ਗੋਭੀ ਲਾਈ ਸੀ, ਉਹਦਾ ਫੁੱਲ ਦਾ ਸਾਈਜ਼ ਵੀ ਥੋੜ੍ਹਾ ਛੋਟਾ ਹੁੰਦਾ ਤੇ ਫੁੱਲ ਥੋੜ੍ਹਾ ਪੀਲੇ ਰੰਗ 'ਚ ਵੀ ਹੁੰਦਾ। ਇਹ ਜਿਹੜੀ ਹੁਣ ਆਪਾਂ ਗੋਭੀ ਲਾਵਾਂਗੇ, ਸਤੰਬਰ ਦੀ ਗੋਭੀ ਹੋਊਗੀ, ਇਹਦਾ ਫੁੱਲ ਵੀ ਬਹੁਤ ਗੁੰਦਮਾ ਫੁੱਲ ਹੋਊਗਾ, ਚਿੱਟੇ ਰੰਗ ਦੇ ਵਿੱਚ ਪੂਰਾ ਹੋਊਗਾ ਤੇ ਵਧੀਆ ਆਪਾਂ ਨੂੰ ਜਿਹੜਾ ਵਜਨ ਵੀ ਇਹਦਾ ਮਿਲ ਜਾਂਦਾ। ਇਹ ਵੀ ਆਪਾਂ ਵੱਡੇ ਪੱਧਰ ਤੇ ਜਾਂ ਘਰ ਦੇ ਆਪਾਂ ਲਈ ਲਗਾ ਸਕਦੇ ਹਾਂ, ਆਰਗੈਨਿਕ ਵੀ ਲਗਾ ਸਕਦੇ ਹਾਂ। ਇਸ ਦੇ ਨਾਲ ਹੀ ਫੁੱਲ ਗੋਭੀ ਦੇ ਨਾਲ ਹੀ ਆਪਣਾ ਹੁਣ ਸਮਾਂ ਜਿਹੜਾ ਬੰਦ ਗੋਭੀ ਵੀ ਆਪਾਂ ਲਗਾ ਸਕਦੇ ਹਾਂ। ਬੰਦ ਗੋਭੀ ਵੀ ਹੁਣ ਸਤੰਬਰ ਤੋਂ ਸ਼ੁਰੂ ਹੋ ਜੂਗੀ ਆਪਣੀ। ਇਹਦਾ ਸਮਾਂ ਵੀ ਆਪਣਾ 60 ਤੋਂ 65 ਦਿਨਾਂ ਦੇ ਵਿੱਚ ਵਿੱਚ ਇਹ ਆਪਣੀ ਤਿਆਰ ਹੋ ਜਾਂਦੀ ਆ। ਬੰਦ ਗੋਭੀ ਤੇ ਫੁੱਲ ਗੋਭੀ ਦੋਵਾਂ ਦਾ ਸਮਾਂ ਲਗਭਗ ਸੇਮ ਹੀ ਹੁੰਦਾ ਹੈ। ਇਸ ਤੋਂ ਅੱਗੇ ਜਿਹੜਾ ਆਪਾਂ ਚੁਕੰਦਰ ਲਗਾ ਸਕਦੇ ਹਾਂ, ਚੁਕੰਦਰ ਹੋ ਗਏ ਜਾਂ ਆਪਣੇ ਸ਼ਲਗਮ ਹੋ ਗਏ, ਇਹ ਵੀ ਆਪਾਂ ਲਗਾ ਸਕਦੇ ਹਾਂ ਹੁਣ ਸਤੰਬਰ ਮਹੀਨੇ ਦੇ ਵਿੱਚ। ਇਹਦੀ ਵੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ ਮਾਰਕੀਟ ਦੇ ਵਿੱਚ। ਇਸ ਤੋਂ ਅੱਗੇ ਗੱਲ ਕਰੀਏ ਤਾਂ ਆਪਾਂ ਹਰਾ ਧਨੀਆ, ਜਿਵੇਂ ਤੁਸੀਂ ਪਿਛਲੀ ਵੀਡੀਓ ਆਪਣੀ ਵੇਖੀ ਹੋਣੀ ਆ, ਉਹਦੇ ਵਿੱਚ ਆਪਾਂ ਹਰਾ ਧਨੀਆ ਬੀਜਿਆ ਸੀ ਤੇ ਉਹ ਆਪਾਂ ਉੱਗ ਵੀ ਆਇਆ ਸੀਗਾ ਤੇ ਉਹਦਾ ਆਪਾਂ ਜਿਹੜੇ ਪੀਲੇ ਪੱਤੇ ਹੋ ਜਾਂਦੇ ਹਰੇ ਧਨੀਏ ਦੇ, ਉਹਦਾ ਇਲਾਜ ਵੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਕੀ ਕਰਨਾ ਹੈ। ਜੇ ਕਿਸੇ ਤੁਸੀਂ ਨਹੀਂ ਵੀਡੀਓ ਵੇਖੀ ਤਾਂ ਪਿਛਲੀ ਵੀਡੀਓ ਜਾ ਕੇ ਦੇਖ ਲਿਓ, ਹਰੇ ਧਨੀਏ ਬਾਰੇ ਜਿਨ੍ਹਾਂ ਨੇ ਲਾਇਆ ਹੋਊਗਾ ਉਹ ਆਪਣਾ ਦੇਖ ਸਕਦੇ ਹੋ ਤੁਸੀਂ। ਹਰਾ ਧਨੀਆ ਵੀ ਹੁਣ ਸਤੰਬਰ ਦੇ ਵਿੱਚ ਆਪਾਂ ਲਾਵਾਂਗੇ, ਮੌਸਮ ਵੀ ਥੋੜ੍ਹਾ ਠੰਡਾ ਹੋ ਗਿਆ ਹੁਣ। ਹਰਾ ਧਨੀਆ ਜਿਹੜਾ ਜਰਮੀਨੇਸ਼ਨ ਹੈ ਇਹਦੀ ਥੋੜ੍ਹੀ ਜਿਹੀ ਘੱਟ ਹੋਊਗੀ ਇਹਨਾਂ ਦਿਨਾਂ 'ਚ। ਜਿਹੜਾ ਬੀਜ ਆਪਾਂ ਉਹ ਜ਼ਿਆਦਾ ਲੈਣਾ, ਜਿਵੇਂ ਆਪਣਾ ਬੀਜ ਜੇ 100 ਗ੍ਰਾਮ ਆਪਾਂ ਬੀਜਣਾ ਤਾਂ ਉਹਨੂੰ ਆਪਾਂ ਨੂੰ 150 ਜਾਂ 200 ਗ੍ਰਾਮ ਬੀਜ ਲੈਣਾ ਪਊਗਾ, ਕਿਉਂਕਿ ਜਰਮੀਨੇਸ਼ਨ ਥੋੜ੍ਹੀ ਜਿਹੀ ਇਹਨਾਂ ਦਿਨਾਂ 'ਚ ਘੱਟ ਹੁੰਦੀ ਆ। ਜੇ ਆਪਣਾ ਧਨੀਆ ਉੱਗਿਆ ਤਾਂ ਫਿਰ ਬਹੁਤ ਹੀ ਵਧੀਆ ਹੋ ਜਾਊਗਾ। ਇਹਦੀ ਵੀ ਮਾਰਕੀਟ ਦੇ ਵਿੱਚ ਬਹੁਤ ਡਿਮਾਂਡ ਰਹਿੰਦੀ ਹੈ, ਸਾਰਾ ਸਾਲ ਹੀ ਆਪਾਂ ਨੂੰ ਪਤਾ ਹੈ ਵੀ ਹਰਾ ਧਨੀਆ ਜਿਹੜਾ ਆਪਣੀ ਮਾਰਕੀਟ ਦੇ ਵਿੱਚ ਆਪਣੀ ਡਿਮਾਂਡ ਰਹਿੰਦੀ ਰਹਿੰਦੀ ਹੈ। ਇਹ ਸੀ ਕੁਛ ਜਿਹੜੀਆਂ ਆਪਣੀਆਂ ਸਬਜ਼ੀਆਂ ਆਪਾਂ ਸਤੰਬਰ ਮਹੀਨੇ ਦੇ ਵਿੱਚ ਜਾਂ ਆਪਾਂ 25 ਅਗਸਤ ਤੋਂ ਬਾਅਦ ਜਿਹੜੀਆਂ ਲਾਉਣੀਆਂ, ਉਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਹੈ ਤੁਹਾਨੂੰ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਆ ਜੇ, ਸ਼ੇਅਰ ਕਰ ਦਿਆ ਜੇ। ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਦੇਣਾ ਚਾਹੁੰਦੇ ਹੋ ਜਾਂ ਕੁਛ ਵੀ ਪੁੱਛਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਜ਼ਰੂਰ ਕਰ ਦਿਆ ਜੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।